ਸਵਾਗਤ ਹੈ ਤੁਹਾਡਾ Fashionista Malerkotla ਤੇ। ਮੋਸਟ ਟ੍ਰੈਂਡਿੰਗ ਡਿਜ਼ਾਈਨ ਜ਼ਰਦੋਜ਼ੀ ਦਾ ਦੇਖੋ, ਚੈੱਕ ਕਰੋ, ਬਹੁਤ ਸੋਹਣਾ। ਇਹ ਸਾਰਾ ਵਰਕ ਜਿਹੜਾ ਹੋਇਆ ਹੋਊਗਾ, ਇਹ ਰੇਸ਼ਮ ਨਾਲ ਹੋਇਆ ਹੋਊਗਾ, ਨਾ ਕਿ ਪਸ਼ਮ ਵਾਲੀ ਅੱਟੀ ਨਾਲ। ਬਹੁਤ ਸੋਹਣਾ ਫਿਨਿਸ਼ਿੰਗ ਤੇ ਵਰਕ ਹੋਇਆ ਹੋਊਗਾ। ਟੋਟਲ ਰੇਸ਼ਮ ਦਾ ਜ਼ਰਦੋਸੀ ਵਰਕ ਹੋਊਗਾ। ਬੁਟੀਕਸ ਦੇ ਵਿੱਚ ਬਹੁਤ ਮੰਗ ਆ। ਸੈੱਟ ਵਾਈਜ਼ ਬੁਟੀਕਾਂ ਨੂੰ, ਜਿਹੜੀਆਂ ਟ੍ਰੈਂਡਿੰਗ ਦੇ ਵਿੱਚ ਬੁਟੀਕਾਂ ਨੇ, ਉਹਨਾਂ ਨੂੰ ਬਣ ਕੇ ਜਾ ਰਿਹਾ। ਇਸ ਦੀ Chest ਬਣੀ ਹੋਏਗੀ ਜੀ, ਘੇਰਾ ਬਣਿਆ ਹੋਏਗਾ ਬਹੁਤ ਸੋਹਣਾ ਤੇ ਇਸ ਦੇ ਨਾਲ ਬਾਜੂ ਤੇ ਬਾਟਮ ਦੋਨਾਂ ਤੇ ਵਰਕ ਹੋਊਗਾ। ਆਹ ਦੇਖੋ, ਬਾਜੂ ਬਣੇ ਹੋਣਗੇ ਤੇ ਬਾਟਮ ਦੇ ਉੱਤੇ ਵੀ ਇਸ ਦੇ ਬਹੁਤ ਸੋਹਣਾ ਵਰਕ ਹੋਇਆ ਹੋਊਗਾ। ਆ ਇਸ ਦੇ ਬਾਟਮ ਦੇ ਉੱਤੇ ਵਰਕ ਹੋਊਗਾ, ਸਟ੍ਰੇਟ ਬਾਟਮ ਬਣੀ ਹੋਏਗੀ ਜੀ। ਇਸ ਦੇ ਨਾਲ ਅਸੀਂ ਜਿਹੜਾ ਦੁਪੱਟਾ ਰੈਡੀ ਕੀਤਾ, ਉਹ ਔਰਗਨਜ਼ਾ ਟਾਈ ਡਾਈ ਦੁਪੱਟਾ ਰੈਡੀ ਕੀਤਾ। ਬਹੁਤ ਸੋਹਣਾ ਡਿਜ਼ਾਈਨ ਦੇਖੋ ਚੈੱਕ ਕਰਕੇ। ਆਹ ਵਾਲਾ ਇਸ ਦੇ ਨਾਲ ਦੁਪੱਟਾ ਲਗਾਇਆ 2.5 ਮੀਟਰ ਦਾ ਜੀ। ਇਸ ਦੇ ਵਿੱਚ ਕਲਰਸ ਅਸੀਂ ਰੈਡੀ ਕਰਵਾਏ ਨੇ। ਵਾਈਟ ਦੇ ਉੱਤੇ ਹੀ ਵਿਸਕੋਸ ਜਾਰਜਟ ਦੇ ਨਾਲ ਬਣਵਾਇਆ ਹੋਇਆ ਡਿਜ਼ਾਈਨ ਹੈ ਇਹ। ਇੱਕ ਅਸੀਂ ਇੱਕ ਨਵੀਂ ਹੋਰ ਚੀਜ਼ ਰੈਡੀ ਕਰਵਾਈ ਹੈ ਜੀ, ਆਹ ਫਲਾਵਰ, ਇਹ ਹੈਂਡ ਮਸ਼ੀਨ ਦੇ ਨਾਲ ਰੈਡੀ ਕਰਕੇ ਫਲਾਵਰ ਬਣਾਏ ਨੇ। ਤੇ ਜਿਹੜਾ ਜ਼ਰਦੋਸੀ ਦਾ ਸੂਟ ਆ, ਇਸ ਦੀ ਕੀਮਤ ਰਹਿਣ ਵਾਲੀ ਹੈ ਜੀ 3250 ਰੁਪਏ ਤੇ ਜਿਹੜਾ ਹੈਂਡ ਫਲਾਵਰ ਵਾਲਾ ਆ, ਇਸ ਦੀ ਕੀਮਤ ਰਹਿਣ ਵਾਲੀ ਹੈ 2750 ਰੁਪਏ। ਖਰੀਦਣ ਦੇ ਲਈ ਜਲਦੀ ਤੋਂ ਜਲਦੀ ਸੰਪਰਕ ਕਰੋ 8566956000 ਜਾਂ ਫਿਰ ਸਾਡੇ ਸਟੋਰ ਦੇ ਉੱਤੇ ਮਲੇਰਕੋਟਲਾ ਵਿਜ਼ਿਟ ਕਰੋ। Thank you.